ਆਪਣੀਆਂ ਮੰਗਾਂ ਮਨਵਾਉਣ ਲਈ ਕੱਲ੍ਹ ਦਿਨ ਭਰ Amritsar ਰੇਲਵੇ ਟਰੈਕ ਜਾਮ ਕਰਕੇ ਬੈਠੇ ਕਿਸਾਨਾਂ ਨੇ ਰਾਤ ਨੂੰ ਰੇਲਵੇ ਟਰੈਕ ਤੋਂ ਉੱਠਣ ਦਾ ਫੈਸਲਾ ਲਿਆ ਤੇ ਡੀਸੀ ਦਫ਼ਤਰ ਬਾਹਰ ਧਰਨਾ ਜਾਰੀ ਰੱਖਿਆ। ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਮੰਗਾਂ ਮੰਨੇ ਜਾਣ ਅਤੇ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਵਾਉਣ ਦੇ ਵਾਅਦੇ ਤੋਂ ਬਾਅਦ ਕਿਸਾਨ ਆਗੂਆਂ ਨੇ ਇਹ ਫੈਸਲਾ ਲਿਆ। ਕਿਸਾਨਾਂ ਦੀਆਂ ਵੱਖ-ਵੱਖ ਮੰਗਾਂ ਲਈ ਵੱਖ-ਵੱਖ ਸਮਾਂ ਸੀਮਾ ਤੈਅ ਕੀਤੀ ਗਈ ਹੈ।
ਇਹਨਾਂ ਦੇ ਨੇਤਾਵਾਂ ਨਾਲ ਸਾਡੇ ਆਫੀਸਰ ਸਾਹਿਬਾਨ ਦੀ ਮੀਟਿੰਗ ਹੋਈ ਆ ਸਰਕਾਰ ਦੇ ਬਿਹਾਫ ਤੇ। ਜੋ ਇਹਨਾਂ ਨੇ ਹੁਣ ਅਨਾਉਂਸਮੈਂਟਸ ਕੀਤੀਆਂ, ਉਹ ਮੋਟੇ ਤੌਰ ਤੇ ਤਕਰੀਬਨ ਸਾਰੀਆਂ ਮੰਗਾਂ ਇਨ ਪ੍ਰਿੰਸੀਪਲ ਮੰਨ ਲਈਆਂ ਗਈਆਂ ਨੇ, ਜਿਹਦਾ ਇਹਨਾਂ ਨੇ ਵੀ welcome ਕੀਤਾ। ਕੁਛ ਇੱਕ ਇਸ਼ੂਜ਼ ਹੈਗੀਆਂ ਰਹਿੰਦੀਆਂ, ਉਹ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਜੋ ਜੋ ਡੇਟਾਂ ਫਿਕਸ ਕੀਤੀਆਂ ਗਈਆਂ, ਕਿਤੇ 3 ਅਪ੍ਰੈਲ, ਕਿਤੇ 15 ਦਿਨ ਦਾ ਮਸਲਾ, ਉਹਦੇ ਵਿੱਚ ਉਹ ਉਹਨਾਂ ਦਾ ਹੱਲ ਲੱਭ ਲਿਆ ਜਾਏਗਾ।
ਵੀ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ, ਉਹਨਾਂ ਦੇ ਫੈਸਲੇ ਹੋ ਗਏ ਆ ਵੀ ਮੰਗਲਵਾਰ ਤੱਕ ਉਹਨਾਂ ਚੋਂ ਲਗਭਗ ਅੱਧੀਆਂ ਮੰਗਾਂ ਉਹ ਇੰਪਲੀਮੈਂਟਸ ਕਰਾਂਗੇ। ਕੁਛ ਦੇ ਟਾਈਮ 15 ਦਿਨ ਬਾਅਦ ਤੈਅ ਹੋਏ ਆ, ਕੁਛ ਦੇ 5 ਅਕਤੂਬਰ, ਕੁਛ ਦੇ 3 ਅਕਤੂਬਰ, ਤੇ ਰਹਿੰਦੀਆਂ ਮੰਗਾਂ ਤੇ ਡੀਸੀ ਸਾਹਿਬ, ਸੀਪੀ ਸਾਹਿਬ ਨਾਲ, ਐਸਕੇ ਸੰਧੂ ਨਾਲ, ਪ੍ਰਿੰਸੀਪਲ ਸੈਕਟਰੀ ਪੰਜਾਬ ਨਾਲ ਮੀਟਿੰਗ ਕਰਕੇ ਮੰਗਲਵਾਰ ਆ ਕੇ ਸਾਨੂੰ ਉਹਦਾ ਨਿਪਟਾਰਾ ਕਰਕੇ ਦੱਸਣਗੇ।
ਪਿਛਲੇ ਇੱਕ ਹਫ਼ਤੇ ਤੋਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੀ ਅਗਵਾਈ ਹੇਠ ਕਿਸਾਨ Amritsar ਡੀਸੀ ਦਫ਼ਤਰ ਬਾਹਰ ਧਰਨਾ ਲਗਾ ਰਹੇ ਨੇ। ਪ੍ਰਸ਼ਾਸਨ ਵੱਲੋਂ ਮੰਗਾਂ ਵੱਲ ਧਿਆਨ ਨਾ ਦਿੱਤੇ ਜਾਣ ਤੇ ਐਤਵਾਰ ਨੂੰ ਰੇਲ ਟਰੈਕ ਜਾਮ ਕੀਤਾ ਗਿਆ ਸੀ, ਜਿਸ ਕਾਰਨ ਸ਼ਤਾਬਦੀ, ਜੈਪੁਰ ਅਜਮੇਰ ਐਕਸਪ੍ਰੈਸ ਤੇ ਸ਼ਾਨੇ ਪੰਜਾਬ ਦਾ ਰੂਟ ਬਦਲਿਆ ਗਿਆ ਤੇ Amritsar ਨੰਗਲ ਟ੍ਰੇਨ ਰੱਦ ਕਰਨੀ ਪਈ। ਬਾਸਮਤੀ ਦੇ ਭਾਅ ਵਿੱਚ ਵਾਧਾ ਤੇ ਖੇਤ ਮਜ਼ਦੂਰਾਂ ਨੂੰ 10-10 ਮਰਲੇ ਦੇ ਪਲਾਟ ਸਮੇਤ ਆਪਣੀਆਂ ਹੋਰ ਮੰਗਾਂ ਨੂੰ ਲੈ ਕੇ ਕਿਸਾਨ ਸੰਘਰਸ਼ ਕਰ ਰਹੇ ਨੇ।